ਸਭ ਤੋਂ ਪਹਿਲਾਂ ਬਹਾਦਰ ਘੋੜੇ ਦੀ ਪੇਟ ਪੂਜਾ ਤੇ ਫੇਰ ਕੰਮ ਦੂਜਾ। ਚੈੱਕ ਕਰੋ ਬਾਬਿਓ ਫਿਰ ਲੁੱਕ ਕਿੱਦਾਂ ਦੀ ਲੱਗਦੀ ਆ ਤੁਹਾਡੇ ਭਰਾ ਦੀ। ਅੱਜ ਕੋਟੀਆਂ ਕੁਟੀਆਂ ਪਾ ਕੇ ਨਿਕਲਿਆ ਘਰੋਂ ਤੇ ਅੱਜ ਲਾਈਨ ਵੀ ਲੰਬੀ ਹੈਗੀ ਆ ਯਾਰ, 15-20 ਮਿੰਟ ਖਰਾਬ ਹੋ ਜਾਣਗੇ। ਮਸਾਂ ਹੀ ਨੰਬਰ ਲੱਗਿਆਗਾ 15-20 ਮਿੰਟ ਵੇਟ ਕਰ। ਸੈਕਟਰ 70 ਰਿਸ਼ੀ ਅਪਾਰਟਮੈਂਟ ਤੋਂ ਕਰੀਏ ਕਸਟਮਰ ਪਿਕ ਤੇ ਚੱਲੀਏ ਚੰਡੀਗੜ੍ਹ। 8 ਕਿਲੋਮੀਟਰ ਦੀ ਰਾਈਡ ਆ ਗਈ ਤੇ ਰੇਟ ਵਧੀਆ ਸੀਗਾ ਤੇ ਜਾਣਾ ਕਸਟਮਰ ਨੇ ਸੈਕਟਰ 25। 205 ਰੁਪਏ ਲੈ ਕੇ ਸਿਰਫ 8 ਕਿਲੋਮੀਟਰ ਦੀ ਰਾਈਡ ਸੀਗੀ ਤੇ ਕਰਤਾ ਸੈਕਟਰ 25 ਦੇ ਵਿੱਚ ਡ੍ਰੌਪ। 5 ਮਿੰਟ ਵੇਟ ਕਰੀ ਤੇ ਨਾਲ ਦੀ ਨਾਲ ਫਿਰ ਰਾਈਡ ਆ ਗਈ, 25 ਸੈਕਟਰ ਤੋਂ ਹੀ ਪਿਕਅਪ ਕਰਨੀ ਆ, ਜਾਣਾ ਕਸਟਮਰ ਨੇ ਖਰੜ। ਗਿਲਕੋ ਪਾਰਕ ਹਿੱਲ ਕਸਟਮਰ ਨੂੰ ਕਰਨਾ ਡ੍ਰੌਪ। ਬਾਬੇ ਫਲੈਟ ਚੈੱਕ ਕਰੋ ਯਾਰ ਕਿੱਡੇ ਕਿੱਡੇ ਨੇ, ਉੱਤੇ ਨੂੰ ਦੇਖ ਰਹੇ ਹੋ ਤਾਂ ਗਰਦਨ ਦਰਦ ਹੋਣ ਲੱਗ ਜਾਂਦੀ ਹੈ। ਕਮੈਂਟ ਕਰਕੇ ਦੱਸੋ ਇਹ ਕਿੰਨੇ ਫਲੋਰ ਨੇਗੇ ਟੋਟਲ। ਘੋੜੇ ਦੀ 750 ਤੇ ਸਪੀਡ ਕਰਕੇ ਪਹੁੰਚ ਗਏ ਦਸ਼ਮੇਸ਼ ਨਗਰ। ਇੱਥੋਂ ਕਰੀਏ ਕਸਟਮਰ ਨੂੰ ਪਿਕ। 16 ਕਿਲੋਮੀਟਰ ਦੀ ਰਾਈਡ ਸੀਗੀ ਤੇ ਸੈਕਟਰ 22 ਡੋਮੀਨੋਜ਼ ਦੇ ਕੋਲ ਕਰਤਾ ਕਸਟਮਰ ਡ੍ਰੌਪ। ਗੱਡੀਆਂ ਦਾ ਨੁਕਸਾਨ ਬੜਾ ਹੋ ਗਿਆ, ਐਕਸੀਡੈਂਟ ਹੋ ਗਿਆ, ਟਰੱਕ ਹੋ ਗਿਆ ਤੇ ਤਿੰਨ ਗੱਡੀਆਂ ਹੋਰ ਸੀਗੀਆਂ। ਆਹ ਗੱਡੀ ਤਾਂ ਯਾਰ ਟੋਟਲੀ ਚਿਪ ਗਈ, ਵਾਹਿਗੁਰੂ ਭਲੀ ਕਰੇ, ਬੰਦੇ ਸਹੀ ਸਲਾਮਤ ਹੋਣ। 370 ਰੁਪਏ ਲੈ ਕੇ ਬਡਾਲੀ ਪਿੰਡ ਕਰਤਾ ਕਸਟਮਰ ਡ੍ਰੌਪ। ਬਾਬੇ ਉਹ ਗੱਡੀ ਹਮੇਸ਼ਾ ਹੌਲੀ ਚਲਾਇਆ ਕਰੋ, ਕੋਈ ਕਾਹਲੀ ਨਾ ਯਾਰ ਕਰੋ, ਕੁਝ ਨਹੀਂ ਹੁੰਦਾ ਹੈਗਾ, 2 ਮਿੰਟ ਦਾ ਫਰਕ ਪੈ ਜਾਊਗਾ, ਪਰ ਸਲੋ ਗੱਡੀ ਚਲਾਓ ਹਮੇਸ਼ਾ। ਵਿਆਹ ਵਾਲੇ ਘਰ ਤੋਂ ਕਰੀਏ ਕਸਟਮਰ ਨੂੰ ਪਿਕ ਤੇ ਚੱਲੀਏ ਚੰਡੀਗੜ੍ਹ। 284 ਰੁਪਏ ਲੈ ਕੇ ਸੈਕਟਰ 35 ਦੀ ਮਾਰਕੀਟ 'ਚ ਕਰਤਾ ਕਸਟਮਰ ਡ੍ਰੌਪ। 190, 330 ਤੇ 330 ਦੀਆਂ ਤਿੰਨ ਚਾਰ ਰਾਈਡਾਂ ਹੋਰ ਭੜਕਾਈਆਂ ਤੇ ਅੱਜ ਦਾ ਟਾਰਗੇਟ ਕਰ ਲਿਆ ਕੰਪਲੀਟ। ਜੇ ਵੀਡੀਓ ਵਧੀਆ ਲੱਗੀ ਤਾਂ ਜਾਂਦੇ ਆਂਦੇ ਬਾਬੇ ਫੋਲੋ ਤੇ ਲਾਈਕ ਜ਼ਰੂਰ ਕਰ ਲਿਓ ਜੇ।